Tarn Taran ਦੇ ਲੋਕਾਂ ਨੇ ਇਹ ਜਿਹੜੀ ਜਿੱਤ ਦਾ ਫਤਵਾ ਦਿੱਤਾ ਹੈ, ਅਸੀਂ ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਸਾਹਮਣੇ ਦੇਖ ਕੇ ਸਾਹਮਣੇ।
ਔਰ ਇੱਕ ਇੱਕ ਵਰਕਰ ਸਾਡੇ ਔਰ ਸਾਰੀ ਲੀਡਰਸ਼ਿਪ ਜਿਨ੍ਹਾਂ ਨੇ ਰਾਤ ਦਿਨ ਮਿਹਨਤ ਕੀਤੀ ਹੈ, ਉਹਦਾ ਨਤੀਜਾ ਜਿਹੜਾ ਇਹ ਲੀਡ ਹੈ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਵਧੀ ਹੈ ਜੀ। ਸੋ Tarn Taran ਦੇ ਲੋਕਾਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਹੈ ਜਿਨ੍ਹਾਂ ਨੇ ਇੱਕ ਵਾਰੀ ਫਿਰ ਸਾਡੇ ਤੇ ਮਾਣ ਕੀਤਾ।
ਅੱਜ ਤੁਸੀਂ ਇਲੈਕਸ਼ਨ ਇੰਚਾਰਜ ਰਹੇ ਹੋ ਇੱਥੇ, ਕਿਸ ਤਰ੍ਹਾਂ ਦੇਖਦੇ ਹੋ? ਦੂਸਰੇ ਨੰਬਰ ਤੇ ਅਕਾਲੀ ਦਲ ਦਾ ਹੀ, ਬਾਕੀ ਇੱਕ ਪੰਥਕ ਦੀ ਬਾਰ-ਬਾਰ ਗੱਲ ਹੁੰਦੀ, ਹਲਕਾ ਪੰਥਕ ਆ, ਪੰਥਕ ਵੋਟ ਕਹੀ ਜਾਂਦੀ ਸੀ, ਕਿਸ ਤਰ੍ਹਾਂ ਦੇਖਦੇ ਹੋ?
ਪੰਥਕ ਵੋਟ ਕਹੀ ਜਾਂਦੀ।
ਮੈਂ ਪਹਿਲਾਂ ਵੀ ਕਹਿੰਦਾ ਸੀ ਵੀ ਲੋਕਤੰਤਰ ਰਾਜ ਦੇ ਵਿੱਚ ਲੋਕ ਵੱਡੇ ਹੁੰਦੇ ਔਰ ਲੋਕਾਂ ਦਾ ਫਤਵਾ ਜਿਹੜਾ ਉਹਨਾਂ ਨੇ ਡਿਸਾਈਡ ਕਰਨਾ ਹੁੰਦਾ। ਉਹ ਤੁਹਾਡੇ ਸਾਹਮਣੇ ਸਾਰੇ punjab ਹੀ ਜਿਹੜਾ ਇਹ ਪੰਥਕ ਹੈ। ਕਾਰਨ ਕੀ ਹੈ? ਇਹਦੇ ਵਿੱਚ Tarn Taran ਦੇ ਲੋਕਾਂ ਨੇ ਡਿਸਾਈਡ ਕਰ ਦਿੱਤਾ ਵੀ ਆਮ ਆਦਮੀ ਪਾਰਟੀ ਜਿਹੜੀ ਕੰਮ ਦੇ ਬਿਹਾਫ ਤੇ ਜਿਹੜੀ ਇਲੈਕਸ਼ਨ ਲੜ ਰਹੀ ਹੈ। Tarn Taran ਦੇ ਲੋਕਾਂ ਨੇ
ਸਾਹਮਣੇ ਦੇਖ ਕੇ ਸਾਹਮਣੇ।
ਸਾਹਮਣੇ ਵੇਖੋ।
ਇਹ ਜਿਹੜੀ ਜਿੱਤ ਦਾ ਫਤਵਾ ਦਿੱਤਾ ਹੈ, ਅਸੀਂ ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਇੱਕ ਇੱਕ ਵਰਕਰ ਸਾਡੇ ਔਰ ਸਾਰੀ ਲੀਡਰਸ਼ਿਪ ਜਿਨ੍ਹਾਂ ਨੇ ਰਾਤ ਦਿਨ ਮਿਹਨਤ ਕੀਤੀ ਹੈ, ਉਹਦਾ ਨਤੀਜਾ ਜਿਹੜਾ ਇਹ ਲੀਡ ਹੈ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਵਧੀ ਹੈ ਜੀ। ਸੋ Tarn Taran ਦੇ ਲੋਕਾਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਹੈ ਜਿਨ੍ਹਾਂ ਨੇ ਇੱਕ ਵਾਰੀ ਫਿਰ ਸਾਡੇ ਤੇ ਮਾਣ ਕੀਤਾ।
ਅੱਜ ਤੁਸੀਂ ਇਲੈਕਸ਼ਨ ਇੰਚਾਰਜ ਰਹੇ ਹੋ ਇੱਥੇ, ਕਿਸ ਤਰ੍ਹਾਂ ਦੇਖਦੇ ਹੋ? ਦੂਸਰੇ ਨੰਬਰ ਤੇ ਅਕਾਲੀ ਦਲ ਦਾ ਹੀ, ਬਾਕੀ ਇੱਕ ਪੰਥਕ ਦੀ ਬਾਰ-ਬਾਰ ਗੱਲ ਹੁੰਦੀ, ਹਲਕਾ ਪੰਥਕ ਆ, ਪੰਥਕ ਵੋਟ ਕਹੀ ਜਾਂਦੀ ਸੀ, ਕਿਸ ਤਰ੍ਹਾਂ ਦੇਖਦੇ ਹੋ?
ਪੰਥਕ ਵੋਟ ਕਹੀ ਜਾਂਦੀ।
ਮੈਂ ਪਹਿਲਾਂ ਵੀ ਕਹਿੰਦਾ ਸੀ ਵੀ ਲੋਕਤੰਤਰ ਰਾਜ ਦੇ ਵਿੱਚ ਲੋਕ ਵੱਡੇ ਹੁੰਦੇ ਔਰ ਲੋਕਾਂ ਦਾ ਫਤਵਾ ਜਿਹੜਾ ਉਹਨਾਂ ਨੇ ਡਿਸਾਈਡ ਕਰਨਾ ਹੁੰਦਾ। ਉਹ ਤੁਹਾਡੇ ਸਾਹਮਣੇ ਸਾਰੇ punjab ਹੀ ਜਿਹੜਾ ਇਹ ਪੰਥਕ ਹੈ। ਕਾਰਨ ਕੀ ਹੈ? ਇਹਦੇ ਵਿੱਚ Tarn Taran ਦੇ ਲੋਕਾਂ ਨੇ ਡਿਸਾਈਡ ਕਰ ਦਿੱਤਾ ਵੀ ਆਮ ਆਦਮੀ ਪਾਰਟੀ ਜਿਹੜੀ ਕੰਮ ਦੇ ਬਿਹਾਫ ਤੇ ਜਿਹੜੀ ਇਲੈਕਸ਼ਨ ਲੜ ਰਹੀ ਹੈ। Tarn Taran ਦੇ ਲੋਕਾਂ ਨੇ
ਸਾਹਮਣੇ ਦੇਖ ਕੇ ਸਾਹਮਣੇ।
ਸਾਹਮਣੇ ਵੇਖੋ।
ਇਹ ਜਿਹੜੀ ਜਿੱਤ ਦਾ ਫਤਵਾ ਦਿੱਤਾ ਹੈ, ਅਸੀਂ ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਇੱਕ ਇੱਕ ਵਰਕਰ ਸਾਡੇ ਔਰ ਸਾਰੀ ਲੀਡਰਸ਼ਿਪ ਜਿਨ੍ਹਾਂ ਨੇ ਰਾਤ ਦਿਨ ਮਿਹਨਤ ਕੀਤੀ ਹੈ, ਉਹਦਾ ਨਤੀਜਾ ਜਿਹੜਾ ਇਹ ਲੀਡ ਹੈ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਵਧੀ ਹੈ ਜੀ। ਸੋ Tarn Taran ਦੇ ਲੋਕਾਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਹੈ ਜਿਨ੍ਹਾਂ ਨੇ ਇੱਕ ਵਾਰੀ ਫਿਰ ਸਾਡੇ ਤੇ ਮਾਣ ਕੀਤਾ।
ਅੱਜ ਤੁਸੀਂ ਇਲੈਕਸ਼ਨ ਇੰਚਾਰਜ ਰਹੇ ਹੋ ਇੱਥੇ, ਕਿਸ ਤਰ੍ਹਾਂ ਦੇਖਦੇ ਹੋ? ਦੂਸਰੇ ਨੰਬਰ ਤੇ ਅਕਾਲੀ ਦਲ ਦਾ ਹੀ, ਬਾਕੀ ਇੱਕ ਪੰਥਕ ਦੀ ਬਾਰ-ਬਾਰ ਗੱਲ ਹੁੰਦੀ, ਹਲਕਾ ਪੰਥਕ ਆ, ਪੰਥਕ ਵੋਟ ਕਹੀ ਜਾਂਦੀ ਸੀ, ਕਿਸ ਤਰ੍ਹਾਂ ਦੇਖਦੇ ਹੋ?
ਪੰਥਕ ਵੋਟ ਕਹੀ ਜਾਂਦੀ।
ਮੈਂ ਪਹਿਲਾਂ ਵੀ ਕਹਿੰਦਾ ਸੀ ਵੀ ਲੋਕਤੰਤਰ ਰਾਜ ਦੇ ਵਿੱਚ ਲੋਕ ਵੱਡੇ ਹੁੰਦੇ ਔਰ ਲੋਕਾਂ ਦਾ ਫਤਵਾ ਜਿਹੜਾ ਉਹਨਾਂ ਨੇ ਡਿਸਾਈਡ ਕਰਨਾ ਹੁੰਦਾ। ਉਹ ਤੁਹਾਡੇ ਸਾਹਮਣੇ ਸਾਰੇ punjab ਹੀ ਜਿਹੜਾ ਇਹ ਪੰਥਕ ਹੈ। ਕਾਰਨ ਕੀ ਹੈ? ਇਹਦੇ ਵਿੱਚ Tarn Taran ਦੇ ਲੋਕਾਂ ਨੇ ਡਿਸਾਈਡ ਕਰ ਦਿੱਤਾ ਵੀ ਆਮ ਆਦਮੀ ਪਾਰਟੀ ਜਿਹੜੀ ਕੰਮ ਦੇ ਬਿਹਾਫ ਤੇ ਜਿਹੜੀ ਇਲੈਕਸ਼ਨ ਲੜ ਰਹੀ ਹੈ। Tarn Taran ਦੇ ਲੋਕਾਂ ਨੇ
ਸਾਹਮਣੇ ਦੇਖ ਕੇ ਸਾਹਮਣੇ।
ਸਾਹਮਣੇ ਵੇਖੋ।
ਇਹ ਜਿਹੜੀ ਜਿੱਤ ਦਾ ਫਤਵਾ ਦਿੱਤਾ ਹੈ, ਅਸੀਂ ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਇੱਕ ਇੱਕ ਵਰਕਰ ਸਾਡੇ ਔਰ ਸਾਰੀ ਲੀਡਰਸ਼ਿਪ ਜਿਨ੍ਹਾਂ ਨੇ ਰਾਤ ਦਿਨ ਮਿਹਨਤ ਕੀਤੀ ਹੈ, ਉਹਦਾ ਨਤੀਜਾ ਜਿਹੜਾ ਇਹ ਲੀਡ ਹੈ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਵਧੀ ਹੈ ਜੀ। ਸੋ Tarn Taran ਦੇ ਲੋਕਾਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਹੈ ਜਿਨ੍ਹਾਂ ਨੇ ਇੱਕ ਵਾਰੀ ਫਿਰ ਸਾਡੇ ਤੇ ਮਾਣ ਕੀਤਾ।
ਅੱਜ ਤੁਸੀਂ ਇਲੈਕਸ਼ਨ ਇੰਚਾਰਜ ਰਹੇ ਹੋ ਇੱਥੇ, ਕਿਸ ਤਰ੍ਹਾਂ ਦੇਖਦੇ ਹੋ? ਦੂਸਰੇ ਨੰਬਰ ਤੇ ਅਕਾਲੀ ਦਲ ਦਾ ਹੀ, ਬਾਕੀ ਇੱਕ ਪੰਥਕ ਦੀ ਬਾਰ-ਬਾਰ ਗੱਲ ਹੁੰਦੀ, ਹਲਕਾ ਪੰਥਕ ਆ, ਪੰਥਕ ਵੋਟ ਕਹੀ ਜਾਂਦੀ ਸੀ, ਕਿਸ ਤਰ੍ਹਾਂ ਦੇਖਦੇ ਹੋ?
ਪੰਥਕ ਵੋਟ ਕਹੀ ਜਾਂਦੀ।
ਮੈਂ ਪਹਿਲਾਂ ਵੀ ਕਹਿੰਦਾ ਸੀ ਵੀ ਲੋਕਤੰਤਰ ਰਾਜ ਦੇ ਵਿੱਚ ਲੋਕ ਵੱਡੇ ਹੁੰਦੇ ਔਰ ਲੋਕਾਂ ਦਾ ਫਤਵਾ ਜਿਹੜਾ ਉਹਨਾਂ ਨੇ ਡਿਸਾਈਡ ਕਰਨਾ ਹੁੰਦਾ। ਔਰ ਤੁਹਾਡੇ ਸਾਹਮਣੇ ਸਾਰੇ punjab ਹੀ ਜਿਹੜਾ ਇਹ ਪੰਥਕ ਹੈ।
ਮੇਰਾ ਮੈਂ ਆਪਣਾ ਸਰ, ਆਹ ਦੇਖੋ ਮੇਰਾ
ਕਾਰਨ ਕੀ ਹੈ? ਇਹਦੇ ਵਿੱਚ Tarn Taran ਦੇ ਲੋਕਾਂ ਨੇ ਡਿਸਾਈਡ ਕਰ ਦਿੱਤਾ ਵੀ ਆਮ ਆਦਮੀ ਪਾਰਟੀ ਜਿਹੜੀ ਕੰਮ ਦੇ ਬਿਹਾਫ ਤੇ ਜਿਹੜੀ ਇਲੈਕਸ਼ਨ ਲੜ ਰਹੀ। Tarn Taran ਦੇ ਲੋਕਾਂ ਨੇ ਇਹ ਜਿਹੜੀ ਜਿੱਤ ਦਾ ਫਤਵਾ ਦਿੱਤਾ ਹੈ, ਅਸੀਂ ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਸਾਹਮਣੇ ਦੇਖ ਕੇ, ਸਾਹਮਣੇ ਵੇਖੋ।
ਔਰ ਇੱਕ ਇੱਕ ਵਰਕਰ ਸਾਡੇ ਔਰ ਸਾਰੀ ਲੀਡਰਸ਼ਿਪ ਜਿਨ੍ਹਾਂ ਨੇ ਰਾਤ ਦਿਨ ਮਿਹਨਤ ਕੀਤੀ ਹੈ, ਉਹਦਾ ਨਤੀਜਾ ਜਿਹੜਾ ਇਹ ਲੀਡ ਹੈ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਵਧੀ ਹੈ ਜੀ। ਸੋ Tarn Taran ਦੇ ਲੋਕਾਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਹੈ ਜਿਨ੍ਹਾਂ ਨੇ ਇੱਕ ਵਾਰੀ ਫਿਰ ਸਾਡੇ ਤੇ ਮਾਣ ਕੀਤਾ ਹੈ।
ਅੱਜ ਤੁਸੀਂ ਇਲੈਕਸ਼ਨ ਇੰਚਾਰਜ ਰਹੇ ਹੋ ਇੱਥੇ, ਕਿਸ ਤਰ੍ਹਾਂ ਦੇਖਦੇ ਹੋ ਦੂਸਰੇ ਨੰਬਰ ਤੇ ਅਕਾਲੀ ਦਲ ਆਈ, ਬਾਕੀ ਇੱਕ ਪੰਥਕ ਦੀ ਬਾਰ-ਬਾਰ ਗੱਲ ਹੁੰਦੀ, ਹਲਕਾ ਪੰਥਕ ਆ, ਪੰਥਕ ਵੋਟ ਕਹੀ ਜਾਂਦੀ ਸੀ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਪਹਿਲਾਂ ਵੀ ਕਹਿੰਦਾ ਸੀ ਵੀ ਲੋਕਤੰਤਰ ਰਾਜ ਦੇ ਵਿੱਚ ਲੋਕ ਵੱਡੇ ਔਰ ਲੋਕਾਂ ਦਾ ਫਤਵਾ ਜਿਹੜਾ ਉਹਨਾਂ ਨੇ ਡਿਸਾਈਡ ਕਰਨਾ ਹੁੰਦਾ। ਔਰ ਤੁਹਾਡੇ ਸਾਹਮਣੇ ਸਾਰੇ punjab ਹੀ ਜਿਹੜਾ ਇਹ ਪੰਥਕ ਹੈ। ਕਾਰਨ ਕੀ ਹੈ? ਇਹਦੇ ਵਿੱਚ Tarn Taran ਦੇ ਲੋਕਾਂ ਨੇ ਡਿਸਾਈਡ ਕਰ ਦਿੱਤਾ ਵੀ ਆਮ ਆਦਮੀ ਪਾਰਟੀ ਜਿਹੜੀ ਕੰਮ ਦੇ ਬਿਹਾਫ ਤੇ ਜਿਹੜੀ ਇਲੈਕਸ਼ਨ ਲੜ ਰਹੀ। Tarn Taran ਦੇ ਲੋਕਾਂ ਨੇ ਇਹ ਜਿਹੜੀ ਜਿੱਤ ਦਾ ਫਤਵਾ ਦਿੱਤਾ ਹੈ, ਅਸੀਂ ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਸਾਹਮਣੇ ਵੇਖੋ।
ਔਰ ਇੱਕ ਇੱਕ ਵਰਕਰ ਸਾਡੇ ਔਰ ਸਾਰੀ ਲੀਡਰਸ਼ਿਪ ਜਿਨ੍ਹਾਂ ਨੇ ਰਾਤ ਦਿਨ ਮਿਹਨਤ ਕੀਤੀ ਹੈ, ਉਹਦਾ ਨਤੀਜਾ ਜਿਹੜਾ ਇਹ ਲੀਡ ਹੈ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਵਧੀ ਹੈ ਜੀ। ਸੋ Tarn Taran ਦੇ ਲੋਕਾਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਹੈ ਜਿਨ੍ਹਾਂ ਨੇ ਇੱਕ ਵਾਰੀ ਫਿਰ ਸਾਡੇ ਤੇ ਮਾਣ ਕੀਤਾ ਹੈ।
ਅੱਜ ਤੁਸੀਂ ਇਲੈਕਸ਼ਨ ਇੰਚਾਰਜ ਰਹੇ ਹੋ ਇੱਥੇ, ਕਿਸ ਤਰ੍ਹਾਂ ਦੇਖਦੇ ਹੋ ਦੂਸਰੇ ਨੰਬਰ ਤੇ ਅਕਾਲੀ ਦਲ ਆਈ, ਬਾਕੀ ਇੱਕ ਪੰਥਕ ਦੀ ਬਾਰ-ਬਾਰ ਗੱਲ ਹੁੰਦੀ, ਹਲਕਾ ਪੰਥਕ ਆ, ਪੰਥਕ ਵੋਟ ਕਹੀ ਜਾਂਦੀ ਸੀ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਪਹਿਲਾਂ ਵੀ ਕਹਿੰਦਾ ਸੀ ਵੀ ਲੋਕਤੰਤਰ ਰਾਜ ਦੇ ਵਿੱਚ ਲੋਕ ਵੱਡੇ ਔਰ ਲੋਕਾਂ ਦਾ ਫਤਵਾ ਜਿਹੜਾ ਉਹਨਾਂ ਨੇ ਡਿਸਾਈਡ ਕਰਨਾ ਹੁੰਦਾ। ਔਰ ਤੁਹਾਡੇ ਸਾਹਮਣੇ ਸਾਰੇ punjab ਹੀ ਜਿਹੜਾ ਇਹ ਪੰਥਕ ਹੈ। ਕਾਰਨ ਕੀ ਹੈ? ਇਹਦੇ ਵਿੱਚ Tarn Taran ਦੇ ਲੋਕਾਂ ਨੇ ਡਿਸਾਈਡ ਕਰ ਦਿੱਤਾ ਵੀ ਆਮ ਆਦਮੀ ਪਾਰਟੀ ਜਿਹੜੀ ਕੰਮ ਦੇ ਬਿਹਾਫ ਤੇ ਜਿਹੜੀ ਇਲੈਕਸ਼ਨ ਲੜ ਰਹੀ। Tarn Taran ਦੇ ਲੋਕਾਂ ਨੇ ਇਹ ਜਿਹੜੀ ਜਿੱਤ ਦਾ ਫਤਵਾ ਦਿੱਤਾ ਹੈ, ਅਸੀਂ ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਸਾਹਮਣੇ ਵੇਖੋ।
ਔਰ ਇੱਕ ਇੱਕ ਵਰਕਰ ਸਾਡੇ ਔਰ ਸਾਰੀ ਲੀਡਰਸ਼ਿਪ ਜਿਨ੍ਹਾਂ ਨੇ ਰਾਤ ਦਿਨ ਮਿਹਨਤ ਕੀਤੀ ਹੈ, ਉਹਦਾ ਨਤੀਜਾ ਜਿਹੜਾ ਇਹ ਲੀਡ ਹੈ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਵਧੀ ਹੈ ਜੀ। ਸੋ Tarn Taran ਦੇ ਲੋਕਾਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਹੈ ਜਿਨ੍ਹਾਂ ਨੇ ਇੱਕ ਵਾਰੀ ਫਿਰ ਸਾਡੇ ਤੇ ਮਾਣ ਕੀਤਾ ਹੈ।
ਅੱਜ ਤੁਸੀਂ ਇਲੈਕਸ਼ਨ ਇੰਚਾਰਜ ਰਹੇ ਹੋ ਇੱਥੇ, ਕਿਸ ਤਰ੍ਹਾਂ ਦੇਖਦੇ ਹੋ ਦੂਸਰੇ ਨੰਬਰ ਤੇ ਅਕਾਲੀ ਦਲ ਆਈ, ਬਾਕੀ ਇੱਕ ਪੰਥਕ ਦੀ ਬਾਰ-ਬਾਰ ਗੱਲ ਹੁੰਦੀ, ਹਲਕਾ ਪੰਥਕ ਆ, ਪੰਥਕ ਵੋਟ ਕਹੀ ਜਾਂਦੀ ਸੀ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਪਹਿਲਾਂ ਵੀ ਕਹਿੰਦਾ ਸੀ ਵੀ ਲੋਕਤੰਤਰ ਰਾਜ ਦੇ ਵਿੱਚ ਲੋਕ ਵੱਡੇ ਔਰ ਲੋਕਾਂ ਦਾ ਫਤਵਾ ਜਿਹੜਾ ਉਹਨਾਂ ਨੇ ਡਿਸਾਈਡ ਕਰਨਾ ਹੁੰਦਾ। ਔਰ ਤੁਹਾਡੇ ਸਾਹਮਣੇ ਸਾਰੇ punjab ਹੀ ਜਿਹੜਾ ਇਹ ਪੰਥਕ ਹੈ। ਕਾਰਨ ਕੀ ਹੈ? ਇਹਦੇ ਵਿੱਚ Tarn Taran ਦੇ ਲੋਕਾਂ ਨੇ ਡਿਸਾਈਡ ਕਰ ਦਿੱਤਾ ਵੀ ਆਮ ਆਦਮੀ ਪਾਰਟੀ ਜਿਹੜੀ ਕੰਮ ਦੇ ਬਿਹਾਫ ਤੇ ਜਿਹੜੀ ਇਲੈਕਸ਼ਨ ਲੜ ਰਹੀ।
Tarn Taran ਦੇ ਲੋਕਾਂ ਨੇ ਇਹ ਜਿਹੜੀ ਜਿੱਤ ਦਾ ਫਤਵਾ ਦਿੱਤਾ ਹੈ, ਅਸੀਂ ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਸਾਹਮਣੇ ਦੇਖ ਕੇ, ਸਾਹਮਣੇ ਵੇਖੋ।
ਔਰ ਇੱਕ ਇੱਕ ਵਰਕਰ ਸਾਡੇ ਔਰ ਸਾਰੀ ਲੀਡਰਸ਼ਿਪ ਜਿਨ੍ਹਾਂ ਨੇ ਰਾਤ ਦਿਨ ਮਿਹਨਤ ਕੀਤੀ ਹੈ, ਉਹਦਾ ਨਤੀਜਾ ਜਿਹੜਾ ਇਹ ਲੀਡ ਹੈ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਵਧੀ ਹੈ ਜੀ। ਸੋ Tarn Taran ਦੇ ਲੋਕਾਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਹੈ ਜਿਨ੍ਹਾਂ ਨੇ ਇੱਕ ਵਾਰੀ ਫਿਰ ਸਾਡੇ ਤੇ ਮਾਣ ਕੀਤਾ।
ਅੱਜ ਤੁਸੀਂ ਇਲੈਕਸ਼ਨ ਇੰਚਾਰਜ ਰਹੇ ਹੋ ਇੱਥੇ, ਕਿਸ ਤਰ੍ਹਾਂ ਦੇਖਦੇ ਹੋ ਦੂਸਰੇ ਨੰਬਰ ਤੇ ਅਕਾਲੀ ਦਲ ਦਾ ਹੀ, ਬਾਕੀ ਇੱਕ ਪੰਥਕ ਦੀ ਬਾਰ-ਬਾਰ ਗੱਲ ਹੁੰਦੀ ਹੈ, ਹਲਕਾ ਪੰਥਕ ਆ, ਪੰਥਕ ਵੋਟ ਕਹੀ ਜਾਂਦੀ ਸੀ, ਕਿਸ ਤਰ੍ਹਾਂ ਦੇਖਦੇ ਹੋ?
ਅਹ ਮੈਂ ਪਹਿਲਾਂ ਵੀ ਕਹਿੰਦਾ ਸੀ ਵੀ ਲੋਕਤੰਤਰ ਰਾਜ ਦੇ ਵਿੱਚ ਲੋਕ ਵੱਡੇ ਔਰ ਲੋਕਾਂ ਦਾ ਫਤਵਾ ਜਿਹੜਾ ਉਹਨਾਂ ਨੇ ਡਿਸਾਈਡ ਕਰਨਾ ਹੁੰਦਾ। ਉਹ ਤੁਹਾਡੇ ਸਾਹਮਣੇ ਸਾਰੇ punjab ਹੀ ਜਿਹੜਾ ਇਹ ਪੰਥਕ ਹੈ। ਕਾਰਨ ਕੀ ਹੈ? ਇਹਦੇ ਵਿੱਚ Tarn Taran ਦੇ ਲੋਕਾਂ ਨੇ ਡਿਸਾਈਡ ਕਰ ਦਿੱਤਾ ਵੀ ਆਮ ਆਦਮੀ ਪਾਰਟੀ ਜਿਹੜੀ ਕੰਮ ਦੇ ਬਿਹਾਫ ਤੇ ਜਿਹੜੀ ਇਲੈਕਸ਼ਨ ਲੜ ਰਹੀ ਹੈ। Tarn Taran ਦੇ ਲੋਕਾਂ ਨੇ ਇਹ ਜਿਹੜੀ ਜਿੱਤ ਦਾ ਫਤਵਾ ਦਿੱਤਾ ਹੈ, ਅਸੀਂ ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਇੱਕ ਇੱਕ ਵਰਕਰ ਸਾਡੇ ਔਰ ਸਾਰੀ ਲੀਡਰਸ਼ਿਪ ਜਿਨ੍ਹਾਂ ਨੇ ਰਾਤ ਦਿਨ ਮਿਹਨਤ ਕੀਤੀ ਹੈ, ਉਹਦਾ ਨਤੀਜਾ ਜਿਹੜਾ ਇਹ ਲੀਡ ਹੈ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਵਧੀ ਹੈ ਜੀ। ਸੋ Tarn Taran ਦੇ ਲੋਕਾਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਹੈ ਜਿਨ੍ਹਾਂ ਨੇ ਇੱਕ ਵਾਰੀ ਫਿਰ ਸਾਡੇ ਤੇ ਮਾਣ ਕੀਤਾ।
ਅੱਜ ਤੁਸੀਂ ਇਲੈਕਸ਼ਨ ਇੰਚਾਰਜ ਰਹੇ ਹੋ ਇੱਥੇ, ਕਿਸ ਤਰ੍ਹਾਂ ਦੇਖਦੇ ਹੋ ਦੂਸਰੇ ਨੰਬਰ ਤੇ ਅਕਾਲੀ ਦਲ ਦਾ ਹੀ, ਬਾਕੀ ਇੱਕ ਪੰਥਕ ਦੀ ਬਾਰ-ਬਾਰ ਗੱਲ ਹੁੰਦੀ ਹੈ, ਹਲਕਾ ਪੰਥਕ ਆ, ਪੰਥਕ ਵੋਟ ਕਹੀ ਜਾਂਦੀ ਸੀ, ਕਿਸ ਤਰ੍ਹਾਂ ਦੇਖਦੇ ਹੋ?
ਅਹ ਮੈਂ ਪਹਿਲਾਂ ਵੀ ਕਹਿੰਦਾ ਸੀ ਵੀ ਲੋਕਤੰਤਰ ਰਾਜ ਦੇ ਵਿੱਚ ਲੋਕ ਵੱਡੇ ਔਰ ਲੋਕਾਂ ਦਾ ਫਤਵਾ ਜਿਹੜਾ ਉਹਨਾਂ ਨੇ ਡਿਸਾਈਡ ਕਰਨਾ ਹੁੰਦਾ। ਉਹ ਤੁਹਾਡੇ ਸਾਹਮਣੇ ਸਾਰੇ punjab ਹੀ ਜਿਹੜਾ ਇਹ ਪੰਥਕ ਹੈ। ਕਾਰਨ ਕੀ ਹੈ? ਇਹਦੇ ਵਿੱਚ Tarn Taran ਦੇ ਲੋਕਾਂ ਨੇ ਡਿਸਾਈਡ ਕਰ ਦਿੱਤਾ ਵੀ ਆਮ ਆਦਮੀ ਪਾਰਟੀ ਜਿਹੜੀ ਕੰਮ ਦੇ ਬਿਹਾਫ ਤੇ ਜਿਹੜੀ ਇਲੈਕਸ਼ਨ ਲੜ ਰਹੀ ਹੈ।